में कांग्रेस पार्टी के लिए एक कार्यालय निर्माण की आधारशिला रखी गई, जहां हर समय लोगों की समस्याएं सुनी जाएंगी और उनका उचित समाधान करने का प्रयास किया जाएगा यह बातें कांग्रेस पार्टी पंजाब के वरिष्ठ नेता मंजीत शर्मा ने अपने साथी धर्म आराधना नंद मुख्य सेवादार के साथ पार्टी के लिए शिलान्यास करने के बाद बातचीत के दौरान कही उन्होंने बताया कि फतेहगढ़ साहिब के अंदर कांग्रेस पार्टी के कार्यकर्ताओं की लंबी कतार है लेकिन उनके लिए लंबे समय से कोई उपयुक्त कार्यालय नहीं था जबकि वह भी फतेहगढ़ साहिब से दूर बड़े शहर में रहते हैं, जिसके कारण कांग्रेस पार्टी के सभी कार्यकर्ताओं को भारी कठिनाइयों का सामना करना पड़ता है आगे कांग्रेस पार्टी पंजाब के वरिष्ठ नेता मंजीत शर्मा ने क्या कहा सुने साहिब मार्कन की इस रिपोर्ट में मैं ਜਿੰਨੇ ਵੀ ਮੇਰੇ ਅੱਜ ਪ੍ਰੈਸ ਤੇ ਮੇਰੇ ਮਿੱਤਰ ਸਾਥੀ ਤੁਸੀਂ ਦੋਸਤ ਆਏ ਹੋ ਪਹਿਲਾਂ ਤਾਂ ਤੁਹਾਨੂੰ ਆਇਆਂ ਨੂੰ ਮੈਂ ਤੁਹਾਡਾ ਵੈਲਕਮ ਕਰਦਾ ਤੁਹਾਨੂੰ ਤੁਹਾਡਾ ਸਵਾਗਤ ਕਰਦਾ ਤੁਹਾਨੂੰ ਜੀ ਆਇਆਂ ਕਹਿੰਦਾ ਕਿਉਂਕਿ ਕਾਫੀ ਲੰਮੇ ਤੋਂ ਮੈਂ ਮਹਿਸੂਸ ਸਮੇਂ ਤੋਂ ਮੈਂ ਮਹਿਸੂਸ ਕਰ ਰਿਹਾ ਸੀਗਾ ਕਿ ਜਿਹੜੇ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਡੀ ਕਾਂਗਰਸ ਪਾਰਟੀ ਕੰਮ ਕਰ ਰਹੀ ਹੈ ਵੀ ਸਾਡਾ ਵੀ ਇੱਕ ਆਪਣਾ ਪਰਸਨਲ ਦਫ਼ਤਰ ਹੋਣਾ ਚਾਹੀਦਾ ਕਿਤੇ ਨਾ ਕਿਤੇ ਬੈਠਣ ਦਾ ਤਾ ਜੋ ਲੋਕ ਆਪਣੀ ਦੁੱਖ ਤਕਲੀਫ ਆ ਕੇ ਕਿਤੇ ਬੈਠ ਕੇ ਸ਼ੇਅਰ ਕਰ ਸਕਣ ਸਾਡੇ ਨਾਲ ਵੀ ਕਿਉਂਕਿ ਵੈਸੇ ਤਾਂ ਦੇਖੋ ਸਮੇਂ ਸਮੇਂ ਸਰ ਜਿਹੜਾ ਵੀ ਦਾ ਪਦਾਇਕ ਬਣਦਾ ਰਿਹਾ ਉਹ ਆਪਣੇ ਕੋਈ ਘਰੋਂ ਚਲਾਉਂਦੇ ਰਹੇ ਨੇ ਕੋਈ ਆਪਣਾ ਪਰਸਨ ਦਫਤਰ ਬਣਾ ਲੈਂਦੇ ਨੇ ਪਰ ਕਈ ਵਾਰੀ ਆਪਸੀ ਕੋਈ ਮਤਲਬ ਮੈਂ ਦੇਖਦਾ ਕਈ ਵਾਰੀ ਕਈ ਲੋਕ ਕਿਉਂਕਿ ਉੱਥੇ ਪ੍ਰੋਪਰ ਨਹੀਂ ਮਿਲ ਪਾਉਂਦੇ ਕਈ ਵਾਰੀ ਕਿਉਂਕਿ ਕਈ ਲੋਕ ਹੀ ਬਾਹਰ ਦੇ ਨੇ ਔਰ ਇੱਥੇ ਆਫਿਸ ਨੇ ਉਹਨਾਂ ਦੇ ਔਰ ਉੱਥੇ ਕੋਈ ਉਹਨਾਂ ਦਾ ਜ਼ਿੰਮੇਵਾਰ ਬੰਦਾ ਵੀ ਕਈ ਵਾਰ ਜਾਂਦਾ ਉੱਥੇ ਨਿਯੁਕਤ ਕੀਤਾ ਹੋਣਾ ਚਾਹੀਦਾ ਮੈਂ ਮਹਿਸੂਸ ਕੀਤਾ ਕਿਉਂਕਿ ਮੈਂ ਤਾਂ ਕੱਲਾ ਆਦਮੀ ਐ ਬੱਚੇ ਮੇਰੇ ਫਾਰ ਨੇ ਆਸਟ੍ਰੇਲੀਆ ਨੇ ਔਰ ਮੈਂ ਪਿਛਲੇ ਲਗਭਗ ਆਪ 40-45 ਸਾਲ ਤੋਂ ਤਾਂ ਅਗਰ ਤੱਕ 84 ਤੋ ਮੈਂ ਯੂਥ ਕਾਂਗਰਸ ਵਿੱਚੋਂ ਆਂਦਾ ਸੀ ਤੇ 80 ਤੋਂ ਲਗਭਗ ਮੈਂ ਕਾਂਗਰਸ ਪਾਰਟੀ ਦਾ ਸੇਵਾ ਕਰ ਰਿਹਾ ਹਾਂ ਔਰ ਇੱਕ ਥੋੜੀ ਜਿਹੀ ਜਗ੍ਹਾ ਲਈ ਐ ਕਿਉਂਕਿ ਜਿਹੜੀ ਬਾਕੀ ਦਾ ਜੀਵਨ ਐ ਇਹ ਲੋਕਾਂ ਨੂੰ ਸਮਰਪਤ ਹੋ ਉਸ ਤੇ ਲੋਕਾਂ ਦੀ ਸੇਵਾ ਵਿੱਚ ਲੋਕਾਈ ਦੇ ਕੰਮ ਕਰ ਸਕੀਏ ਆਪਣੇ ਪਰਿਵਾਰ ਦੇ ਕੰਮ ਤਾਂ ਹਮੇਸ਼ਾ ਹੀ ਕਰਦੇ ਹੀ ਰਹਿੰਦੇ ਆ ਕਿਉਂਕਿ ਅੱਜ ਅਸੀਂ ਦੇਖ ਰਹੇ ਆਂ ਪੰਜਾਬ ਦੇ ਵਿੱਚ ਜਿਹੜੀ ਝੂਠ ਬੋਲ ਕੇ ਲਾਰੇ ਲਾ ਕੇ ਇਹ ਸਰਕਾਰ ਬਣੀ ਆ ਤੁਸੀਂ ਕੱਲ ਹੀ ਦੇਖ ਲਓ ਕਿਸਾਨਾਂ ਦੇ ਨਾਲ ਕੀ ਹਾਲ ਹੋਇਆ ਇੱਥੇ ਕਹਿੰਦੇ ਤੁਸੀਂ ਅਸੀਂ 2 ਮੰਡਾ ਚ 5 ਮੰਡਾ ਚ ਐਮਐਸਪੀਐਨ ਦੇ ਦਿਆਂਗੇ ਉਹ ਕਰ ਦਿਆਂਗੇ ਆ ਕਰ ਦਿਆਂਗੇ ਇੱਕ ਪਾਸੇ ਦਾ ਬੀਜੇਪੀ ਦੀ ਗਵਰਨਮੈਂਟ ਆ ਜਿਹੜੀ ਹੈ ਉਹ ਦਿੱਲੀ ਨਹੀਂ ਬਣਦੇ ਰਹੀ ਦੂਜੇ ਪਾਸੇ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਸੀਐਮ ਸਾਹਿਬ ਸਾਡੇ ਮਾਨਯੋਗ ਸੀਐਮ ਸਾਹਿਬ ਉੱਥੇ ਬੁਲਾ ਲੈਂਦੇ ਨੇ ਕਿਸਾਨਾਂ ਨੂੰ ਔਰ ਆਪ ਉੱਠ ਕੇ ਕਹਿੰਦੇ ਨੇ ਮੈਂ ਤਾਂ ਅੱਗੇ ਟਾਈਮ ਦਿੱਤਾ ਹੈ ਮੈਂ ਤਾਂ ਅੱਗੇ ਜਾਣਾ ਹੈ ਇਸ ਤਰ੍ਹਾਂ ਕਰਕੇ ਕਈ ਇਸ ਤਰ੍ਹਾਂ ਦੇ ਮੁੱਦੇ ਹੁੰਦੇ ਨੇ ਜਿਹੜੇ ਜਾਂ ਕਈ ਵਾਰੀ ਨਸ਼ਿਆਂ ਦਾ ਮੁੱਦੇ ਦੀ ਗੱਲ ਕਰ ਲਈ ਆਪਾਂ ਨਸ਼ਿਆਂ ਦਾ ਕਿੰਨਾ ਵੱਡਾ ਇੱਕ ਇਹ ਬਹੁਤ ਵੱਡਾ ਹੈ ਸਕੈਂਡਲ ਹੈ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਐ ਇਹ ਛੋਟੇ-ਛੋਟੇ ਜਿਹੜੇ ਕੋਈ ਬੰਦਾ ਪੀਣ ਖਾਣ ਲੱਗ ਗਿਆ ਇਹ ਤਾਂ ਐ ਹੁੰਦਾ ਵੀ ਮਾੜੀ ਸੰਗਤ ਦੇ ਵਿੱਚ ਬੈਠ ਕੇ ਕਦੇ ਵੀ ਕੋਈ ਵੀ ਬੰਦਾ ਮਾੜੇ ਪਾਸੇ ਤੁਰ ਸਕਦਾ ਪਰ ਜੇ ਉਹਨੂੰ ਪ੍ਰੋਪਰ ਤਰੀਕੇ ਨਾਲ ਠੱਲ ਪਾਉਣੀ ਐ ਤਾਂ ਉਹਨੂੰ ਵੱਡੇ ਪੱਧਰ ਦੇ ਉੱਤੇ ਜੰਗੀ ਪੱਧਰ ਦੇ ਉੱਤੇ ਜਾ ਕੇ ਸਾਨੂੰ ਇਹਨੂੰ ਕੰਟਰੋਲ ਕਰਨਾ ਪਊਗਾ ਮੈਂ ਕਾਫੀ ਦਿਨ ਦਾ ਸੋਚ ਰਿਹਾ ਕਿ ਸਾਡਾ ਇੱਕ ਆਪਣਾ ਪਰਸੋਂ ਦਫ਼ਤਰ ਹੋਇਆ ਅੱਜ ਸਵੇਰੇ ਸਾਡੇ ਮੇਰੇ ਗੁਰੂ ਨੇ ਬਾਲ ਬ੍ਰਹਮਚਾਰੀ ਸન્યાਸੀ ਲੰਗਲੀ ਦਰਬਾਰ ਤੋਂ ਮੈਂ ਉਹਨਾਂ ਦਾ ਸ਼ੇਸ਼ ਹੁਣ ਮੇਰੇ ਗੁਰੂ ਜੀ ਆਏ ਸੀਗੇ ਅੱਜ ਉਹ ਸਾਡੇ ਜਿਹੜਾ ਨਵਾਂ ਮੈਂ ਦਫ਼ਤਰ ਬਣਾਉਣ ਲੱਗੇ ਆ ਇਹਦਾ ਉਸਾਰਿਆ ਨਿਯਾਸ ਵੀ ਕਰਕੇ ਗਏ ਨੇ ਮੈਨੂੰ ਲੱਗਦਾ ਕਿ ਕੁਝ ਇਹਦੀ ਤਰ੍ਹਾਂ ਦੇ ਵਿੱਚ ਤੋਂ 4 ਮਹੀਨੇ ਦੇ 2-3 ਮਹੀਨੇ ਦੇ ਵਿੱਚ ਵਿੱਚ ਹੀ ਅਸੀਂ ਇਹ ਦਫ਼ਤਰ ਕੰਪਲੀਟ ਕਰ ਲਵਾਂਗੇ ਔਰ ਪ੍ਰੋਪਰ ਤਰੀਕੇ ਦੇ ਨਾਲ ਲੋਕਾਂ ਨੂੰ ਇੱਥੇ ਬੈਠ ਕੇ ਮਿਲਿਆ ਵੀ ਕਰਾਂਗੇ ਤੇ ਲੋਕਾਂ ਦੇ ਦੁੱਖ ਤਕਲੀਫ ਵੀ ਸੁਣਾਂਗੇ ਤੇ ਤੁਸੀਂ ਇੱਕ ਵਾਰੀ ਵੰਫੇਰ ਤੁਹਾਡਾ ਜਿੱਥੇ ਮੈਂ ਨੰਗਲੇ ਦਰਬਾਰ ਦੇ ਆਪਣੇ ਗੁਰੂ ਮੇਰੇ ਆਚਾਰੀ ਆਪਣਾ ਆਦਰਨੀਆ ਸੰਤ ਰਾਧਨਾ ਨਾਨ ਜੀ ਆ ਕੇ ਨਹੀਂ ਪੱਤਰ ਲਾ ਕੇ ਗਏ ਨੇ ਉਹਨਾਂ ਦਾ ਮੈਂ ਕੋਟੀ ਕੋਟੀ ਧੰਨਵਾਦ ਵੀ ਕਰਦਾ ਤੇ ਤੁਹਾਡਾ ਵੀ ਸਾਰੇ ਪ੍ਰਸਤਾ ਵੀ ਮੈਂ ਬਹੁਤ ਬਹੁਤ ਥੈਂਕਫੁਲ ਹਾਂ ਤੁਹਾਡਾ ਮੈਂ ਬਹੁਤ ਤੁਹਾਨੂੰ ਜੀ ਆਇਆਂ ਕਹਿੰਦਾ ਹਾਂ ਤੁਹਾਡਾ ਵੀ ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਵੀ ਕਰਦਾ ਔਰ ਸਮੂਹ ਪੂਰੇ ਇਲਾਕੇ ਨੂੰ ਮੈਂ ਬੇਨਤੀ ਕਰਦਾ ਵੀ ਜਿੰਨਾ ਵੀ ਮੈਂ ਤੁਹਾਡੇ ਕਿਤੇ ਕੰਮ ਆ ਸਕਾਂ ਬਾਕੀ ਜੀਵਨ ਔਰ ਮੈਂ ਹਮੇਸ਼ਾ ਤਤ ਪਰ ਰਹਾਂਗਾ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ